ਹੈ ਕੁੜੇ ਪ੍ਰੀਤੋ, ਕੁੜੇ ਜਿਹੜੇ ਵਿਆਹਾਂ ਆਪਾਂ ਗਈਆਂ ਤੀਆਂ ਨਾ ਕੁੜੇ।
ਹਾਂ ਕੁੜੇ। ਹਾਏ ਹਾਏ।
ਕੁੜੇ ਕੀ ਤਮਾਸ਼ੇ ਲੱਗੇ ਉਸ ਮੈਂ।
ਕੁੜੇ ਮੈਂ ਸੋ ਤਾਂ ਯਾਦ ਹੀ ਰਹਿਣਗੇ।
ਹਾਂ, ਨਾਨਕਿਆਂ ਨੂੰ ਤਾਂ ਜਮੀ ਰਾਹ ਦਿਆ ਮੈਨੇ।
ਕਿੰਨੇ ਤਮਾਸ਼ੇ ਲੱਗੇ ਨੇ। ਹਾਂ।
ਭਈਆ ਮੈਂ ਤਾਂ ਜਮੀ ਰਾਹ ਕਾ ਆਇਆ ਨਾਨਕਿਆਂ ਨੂੰ।
ਨਾਨਕਿਆਂ ਕੀ ਤੋਂ ਰੇਲ ਬਣਾ ਦੀ ਆਪਾਂ ਨੇ।
ਹਾਂ, ਰੇਲ ਬਣਾ ਦੀ ਨਾਨਕਿਆਂ ਕੀ ਤੋਂ। ਨਾਨਕਿਆਂ ਕਾ ਤਾਂ ਬੋਲ ਬੈਠ ਗਿਆ ਗਾ ਗਾ ਕੇ ਭਾਈ।
ਹੋਰ।
ਹੋਰ ਉਸਨੇ ਵੀ ਬਹੁਤ ਤਮਾਸ਼ੇ ਲਾਏ ਹੈ
ਯਾਰ ਯਾਰ ਦਾਲਾਂ ਲੈ ਲਿਓ,
ਹਾਂ।
ਜਾਂ ਪ੍ਰੀਤੋ ਨੇ ਵੀ।
ਇਹ ਦਾਲਾਂ ਲੈ ਲਿਓ ਯਾਰ।
ਲੈ ਮੈਂ ਤਾਂ ਨੱਚਦੀ ਨੱਚਦੀ ਸਟੇਜ 'ਤੇ ਡਿੱਗੀ ਤੀ। ਪਰ ਕੋਈ ਨਾ, ਪਰ ਨਾਚਣੋਂ ਮੈਂ ਵੀ ਨਹੀਂ ਹਟਦੀ, ਚਾਹੇ ਬੁੜੀ ਹੋ ਜਾਊਂ, ਪਰ ਨਾਚੂੰਗੀ ਜ਼ਰੂਰ, ਚਾਹੇ ਉੱਠੀ ਦਮ ਤੋੜ ਦਿਓ ਸਟੇਜ 'ਤੇ।
ਸਹੀ ਬਾਤ ਹੈ।
ਹੋਰ।
ਹਾਏ, ਕਿਉਂ ਕੁੜੇ ਇਸ ਤਰ੍ਹਾਂ ਦੀਆਂ ਬਾਤਾਂ ਕਹਿ ਕੁੜੇ ਦਮ ਤੋੜਨ ਵਾਲੀਆਂ।
ਮੈਂ ਤਾਂ ਭੈਣੇ ਮੈਂ ਕਿਹਾ ਮੈਨੂੰ ਕੋਈ ਦੇਖ ਨਾ ਲਏ, ਮੈਂ ਤਾਂ ਫਟਾਫਟ ਖੜੀ ਹੋ ਗਈ। ਮੈਂ ਤਾਂ ਦੜ ਦੇਣੇ ਪੜੀ ਤਾਂ ਬੈਲਣੇ ਮੇਰੇ ਉੱਪਰ ਚੁੰਨੀ ਦੇ ਦੀ, ਉੱਪਰ ਚੁੰਨੀ ਦੇ ਕੇ ਉਹ ਤਮਾਸ਼ਾ ਕਰਨ ਲੱਗ ਗਈ। ਮੇਰਾ ਤਾਂ ਪੈਰ ਅਟਕ ਗਿਆ ਕਿਸੇ ਮੇਖ ਮੈਂ, ਉਹ ਜਿਹੜੀ ਸਟੇਜ ਲਾ ਦੇ ਆ, ਉਹ ਦੇਖੋ ਉੱਪਰ ਸੰਗਲ ਸੇ ਲਾ ਕੇ ਤੇ ਹਨਾ, ਕਦੇ ਲੀਲੀਆਂ ਫੋਟੋਆਂ, ਕਦੇ ਕਾਲੀਆਂ ਫੋਟੋਆਂ ਕਰਾਂ ਤੇ।
ਉਹ ਉਹ ਲਾਈਟਾਂ ਘੁੰਮੇ ਤੀਆਂ, ਲਾਈਟਾਂ ਨਿਊ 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 ਘੁੰਮੇ ਤੀਆਂ ਲਾਈਟਾਂ।
ਹਾਂ, ਹਾਏ ਹਾਏ।
ਉਹ ਲਾਈਟਾਂ ਮੈਂ ਨਾ ਜਦੋਂ ਕਦੇ ਕਾਲੇ ਕੱਪੜੇ ਦਿਖਣ ਲੱਗ ਜਾ ਕਰੇ ਕੁੜੇ, ਮੈਂ ਤਾਂ ਛੋਰੀ ਨਾ ਪਤਾ ਲੱਗ ਗਿਆ ਮਾਰੀ ਕੜੇ ਬਾਜ ਗਈ ਵੀ।
ਹੋਰ। ਹੁਣ ਨਿਉ ਮੇਰੇ ਤਾਂ ਅੱਖਾਂ ਅੱਗੇ, ਨਿਉ ਅੱਖਾਂ ਅੱਗੇ ਹਨੇਰਾ ਆ ਗਿਆ ਮੇਰੇ ਤੋਂ।
ਹਾਂ, ਮੈਂ ਛੋਰੀ ਨੂੰ ਮੈਂ ਤਾਂ ਮੈਂ ਤਾਂ ਟੋਲੀ ਜਾਊਂ, ਮੈਂ ਟੋਲੀ ਜਾਊਂ, ਕੁੜੇ ਮੇਰੀ ਛੋਰੀ ਕੜੇ ਬੱਗੀ।
ਅੱਛਾ।
ਜਦੋਂ ਦੇਖਿਆ ਛੋਰੀ ਮੇਰੇ ਲਵੇ ਖੜੀ, ਉਸਕੇ ਤਾਂ ਕੱਪੜੇ ਬਣੇ ਕਾਲੇ ਕਾਲੇ ਲੱਗ ਗਏ ਮੈਨੂੰ। ਉਹ ਕਹੇ ਬੇਬੇ ਕਹ ਲਾਈਟਾਂ ਪੜੇ ਤੀਆਂ, ਕਿ ਲਾਈਟਾਂ ਕਰਕੇ ਕਾਲੀ ਲੱਗ ਗਈ ਤੇ ਮੈਂ ਤਾਂ।
ਅੱਛਾ। ਕੁੜੇ ਹਾਂ, ਬੂਆ ਕਹਿ ਤੈਨੂੰ ਤਾਂ ਕਹਿੰਦੀ ਚੱਕਰ ਆ ਗਿਆ ਬੇਟੀ। ਮਹਾ ਨਾ, ਮੈਨੂੰ ਚੱਕਰ ਨਹੀਂ ਆਇਆ, ਮੈਂ ਤਾਂ ਸਟੇਜ ਖਤਮ ਹੋ ਗਈ, ਮੈਂ ਇੱਕ ਪਾਸਾ ਵੜ ਗਈ, ਮੈਂ ਮੇਰਾ ਤਾਂ ਪੈਰ ਅਟਕ ਗਿਆ, ਉੱਧਰ ਹੋ ਗਿਆ।
ਹਾਂ, ਸਹੀ ਬਾਤ ਹੈ।
ਕਾਹਨੂੰ ਸਟੇਜ ਕਿਆ ਨੂੰ ਖਤਮ ਹੋਈ ਤੀ, ਮੈਂ ਦੇਖਿਆ ਫਿਰ ਉਹ ਸਾਰਾ ਵੀਡੀਓ ਮੈਂ, ਉਹ ਤਾਂ ਭੈਣੇ ਅਹ ਕਿਤੇ ਮੇਖ ਮੈਂ ਪੈਰ ਅਟਕ ਗਿਆ ਮੇਰੀ ਜੁੱਤੀ ਕਾ।
ਹਾਂ ਹਾਂ। ਅੱਛਾ, ਤਾੜੀ ਗਈ ਤੀ।
ਮੈਂ ਤਾਂ ਦੜ ਦੇਣੇ ਪੜੀ, ਮੈਨੂੰ ਤਾਂ ਨਿਉ ਪਤਾ ਲੱਗ ਗਿਆ ਵੀ ਡਿੱਗੀ।
ਹਾਏ ਕੁੜੇ, ਤਾਂ ਡਿੱਗੀ ਭੈਣੇ, ਮੈਂ ਕਰੂੰ ਬੂ ਹਾਸਾ ਤੋਂ ਭੈਣੇ ਕੁਛ ਟੁੱਟ ਗਿਆ ਹੋਣਾ, ਜਾਂ ਤਾਂ ਨਹੀਂ ਬਚਦੀ ਗਈ ਅੱਜ ਮੈਂ।
ਫਿਰ ਮੈਂ ਤਾਂ ਬੋਚ ਕੇ ਦੇਣੇ ਬੈਠ ਗਈ ਜਾ ਕੇ ਬੂਆ ਕੋਲੇ ਕੁਰਸੀ 'ਤੇ।
ਹਾਂ, ਫਿਰ ਤਾਂ ਕੁਰਸੀ 'ਤੇ ਬੈਠ ਗਈ ਤੀ।
ਹੋਰ ਸ਼ਰਮ ਆਈ ਮੈਨੂੰ ਤਾਂ।
ਹਾਂ, ਤੂੰ ਨਾਚੀ ਵੀ ਬਹੁਤ ਹੈ ਭੈਣੇ, ਬਹੁਤ ਜ਼ਿਆਦਾ ਭੰਗੜਾ ਪਾਇਆ ਮੈਂ ਤਾਂ।
ਨੱਚ ਤਾਂ ਹੀ ਤਾਂ ਕਹੇ ਨੱਚਣ ਵਾਲੇ ਕੀ ਅਹ, ਅੱਡੀ ਨਹੀਂ ਰਹਿੰਦੀ ਬੋਲਣ।
ਹਾਂ, ਕਹਿੰਦੇ ਹੈਗੇ ਨਿਊ ਕਿਆ ਕਰੇ, ਨੱਚਣ ਵਾਲੇ ਕੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਕਾ ਮੂੰਹ।
ਹੂੰ। ਹੋਰ ਨਿਊ ਹੈ।
ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਐ ਕਿਹਾ ਕਰੇ ਨਿਊ ਤੋਂ ਆਵੇ ਬਣੇ।
ਹਾਂ, ਨਿਊ ਹੈ। ਮੈਨੂੰ ਵੀ ਆਵੇ, ਮੈਨੂੰ ਕੋਈ ਆਉਂਦੀ ਨਹੀਂ।
ਹਾਂ, ਤੇ ਹਾਂ ਭੈਣੇ, ਉਹ ਜਿਹੜਾ ਪੈਲਸ ਮੈਂ ਵਿਆਹ ਹੋਇਆ ਤਾਂ ਉਸਕਾ ਸਹੁਰੇ ਦਾ ਨਾ ਕੁੜੇ, ਕੱਡਾ ਬੜਾ ਪੈਲਸ ਤਾ ਭੈਣੇ, ਮੈਂ ਤਾਂ ਪਤਾ ਨਾ ਲੱਗ ਗਿਆ ਕਰਿਆ ਕਿੱਧਰ ਮੁੜਨਾ ਕਿੱਧਰ।
ਹੂੰ, ਆਪਾਂ ਦੋਏ ਇੱਕੋ ਸੀਆਂ ਗਾਇਆ ਕਰਾਂਗੇ। ਕੁੜੇ ਕੁੜੇ ਪੂਰੀ ਕਿੱਲੇ ਮੈਂ ਪੈਲਸ ਤੀ, ਇੱਕ ਕਿੱਲੇ ਮੈਂ ਲੈ ਦੱਸ ਮੇਰੇ ਤਾਂ।
ਕੁੜੇ ਚੀਜ਼ਾਂ ਖਾਣ ਵਾਲੀਆਂ, ਕਿ ਚੀਜ਼ਾਂ ਬੜੀਆਂ ਖਾਣ ਵਾਲੀਆਂ। ਉਹ ਲੈ ਓਏ, ਮੇਰੀ ਬਾਤ ਸੁਣ ਕੁੜੇ, ਊਂ ਪੈਸੇ ਲੋਕ ਊਂ ਰੋੜੀ ਜਾਏ ਨਾ।
ਹਾਂ। ਕੁੜਾ ਹੋਰ ਮੈਂ ਕਿਹਾ ਕੁੜੇ ਪੀਲੀ ਸੀ ਬਰਫੀ ਪੜੀ ਹੈ, ਅੱਡ ਕੀ ਹੋ ਗਈ?
ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਖਰਚ ਕਰੀ ਜਾਏ ਨਾ।
ਕੁੜੇ ਚਿੱਟੀ ਸੀ ਬਰਫੀ ਪੜੀ ਹੈ, ਕੁੜੇ ਲਾਲ ਸੀ ਬਰਫੀ ਪੜੀ ਹੈ ਗਾਜਰ ਪਾਕ ਵਾਲੀ। ਮੈਂ ਇਸ ਨੂੰ ਕਿਹੜੀ ਬਰਫੀ ਕਹਾਂ ਕੁੜੇ? ਮੈਂ ਤਾਂ ਭੈਣੇ ਚੱਕ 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 ਵਿੱਚ ਰੱਖ ਲਈਆਂ। ਜਦੋਂ ਭੈਣੇ ਇੱਕ ਬੁੜਕਾ ਵੱਢਿਆ, ਉਹ ਤਾਂ ਮੈਨੂੰ ਸਵਾਦ ਨਾ ਲੱਗ ਗਈ। ਫਿਰ ਭੈਣੇ ਇੱਕ ਹੋਰ ਚੱਕਿਆ, ਉਹ ਵੀ ਨਾ ਸਵਾਦ ਲੱਗਿਆ। ਮੈਂ ਕਿਹਾ ਹੁਣ ਕੀ ਕਰੂੰ? ਮੈਂ ਤਾਂ ਕਹਿਣਾ ਬੋਚ ਕੇ ਦੇਣੇ ਧਰਦੀ ਆ, ਉਸਨੂੰ ਕਹਿ ਦੀ ਮੈਂ, ਇੱਕ ਮੇਰੇ ਨਾਲ ਖੜੀ ਤੀ, ਮੈਂ ਲੈ ਭੈਣੇ ਤੂੰ ਖਾ ਲੈ, ਹੈਂ ਉਸਕੀ ਪਲੇਟ ਮੈਂ ਧਰ ਦੀਏ।
ਹਾਂ
ਮੈਂ ਭੈਣੇ ਤੂੰ ਮੇਰੇ ਨਾਲ ਖਾਣ ਲੱਗਦੀ, ਹੁਣ ਤਾਂ ਤੈਨੂੰ ਖਾਣੇ ਪੜੇਂਗੇ, ਡੇਗਣੇ ਤਾਂ ਹੈ ਨਹੀਂ। ਮੈਂ ਜੇ ਆਪਾਂ ਦੁਕਾਨ ਪੈ ਲੈਣ ਲੈਣ ਜਾਂਗੇ ਕਿੰਨੇ ਕੇ ਬੈਠਦੇ ਐ।
ਨਾ ਨਾ ਤੁਹਾਨੂੰ ਮੈਨੂੰ ਬਤਾ, ਜਦ ਤੋਂ ਵਿਆਹ ਮੈਂ ਗਈ ਐ ਹਨਾ ਵੀ ਤੋ ਇਤਨਾ ਨਾ ਤੋ ਕਿਉਂ ਹਾਲ ਖਰਾਬ ਕਰਕੇ ਆਈ ਹੈ ਫਿਰ ਅਗਲੇ ਦਾ ਭੈਣੇ।
ਹੋਰ ਮੈਂ ਅਗਲੇ ਕਾ ਹਾਲ ਖਰਾਬ ਥੋੜਾ ਕਰਨੀ ਹੈ। ਨਾ ਇਹ ਹਾਲ ਖਰਾਬ ਨਹੀਂ ਕਰੀ।
ਲੈ ਹੋਰ ਤਾਂ ਆਪਣੀ ਪਲੇਟ ਵਿੱਚ ਇਤਨੇ ਧਰ ਦਿਓ।
ਲੈ ਮੈਂ ਤਾਂ ਮੈਂ ਨਾਲ ਕਿੰਦਰ ਦੀਆਂ ਉਸਨੇ ਖਾ ਲੀਆਂ ਫਿਰ ਉਹ ਉਹ ਤਾਂ ਆਪ ਮੰਗਾਵੇ ਤੇ ਮੇਰੇ ਕੋਲ ਕਹਿੰਦੀ ਮੈਨੂੰ ਵੀ ਲਿਆ ਦੇ ਲਾਲ ਸੀ ਬਰਫੀ, ਕਹਿੰਦੀ ਪੀਲੀ ਸੀ ਬਰਫੀ।
ਲੈ ਤਾਂ ਤੈਨੂੰ ਹੋ ਗਿਆ ਵੀ ਮੈਂ ਸਾਰੇ ਖਾ ਲੂੰਗੀ, ਇਤਨੇ ਥੋੜੀ ਖਾਏ ਜਾਏ।
ਮੈਂ ਕਿਹਾ ਲੈ ਭੈਣ ਤੂੰ ਮੰਗਾਵੇਂ ਤੇ ਲੈ ਫੜ, ਆਪਾਂ ਅੱਧੀ ਅੱਧੀ ਕਰ ਲਿਆਂਗੇ।
ਥੱਕ ਗਿਆ ਨਾ ਅੱਜ ਤੋਂ।
ਹੋਰ ਨਾਚੇ ਬਹੁਤ ਨਿਆਣੇ।
ਜਮੀ ਥੱਕੇ ਪੜੇ ਆ, ਲੈ ਮੂੰਹ ਦਿਖਣ ਲੱਗ ਰਿਹਾ, ਜਮੀ ਥੱਕ ਰਹੇ ਬਈ ਹਮ ਤਾਂ ਅੱਜ।
ਹਾਏ।
ਹਾਂ, ਨਿਓ ਕਰਿਓ ਬਈ, ਹਮਾਰੇ ਚੈਨਲ ਨੂੰ ਬਈ ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਹੂੰ।
ਇਹ ਹਮਾਰੇ ਗਾਮ ਕੀ ਬੋਲੀ ਹੈ। ਹਾਂ, ਹਮ ਤਾਂ ਸੱਚ ਬੋਲਾਂ।
ਅਰੇ ਜੈ ਵੱਡਿਆਂ ਕਿਉਂ ਭਾਈਓ, ਥਾਰਾ ਕੇ ਜ਼ੋਰ ਲੱਗਾ ਇੱਕ ਜਾਂ ਗੁੱਠਾ ਸਾ ਹੈ, ਇਹ ਗੁੱਠਾ ਸਾ ਨਿਉ ਦਾਬ ਦਿਆ ਕਰੋ, ਲਾਇਕ ਹੋ ਜਾਏ ਇਸਕੇ ਨਾਲ ਹੈਂ, ਫਿਰ ਮਨ ਮਾੜੀ ਸੀ ਖੁਸ਼ੀ ਹੋ ਜਾਏ ਕਿ ਹਮਾਰਾ ਚੈਨਲ ਸਬਸਕ੍ਰਾਈਬ ਕਰ ਦਿਆ।
ਹੂੰ ਦੇਖੋ ਜੀ, ਸਾਡੇ ਚੈਨਲ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਸਾਡੇ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਸਦਾ ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।
ਹਾਂਜੀ, ਸਾਡੇ ਚੈਨਲ ਨੂੰ ਜ਼ਰੂਰ ਲਾਈਕ ਤੇ ਕਮੈਂਟ ਕਰਿਆ ਕਰੋ, ਸਾਡਾ ਹੌਸਲਾ ਵਧਾਇਆ ਕਰੋ। ਸਾਰੇ ਲਾਈਕ ਕਮੈਂਟ ਕਰਿਆ ਕਰੋ ਜੇ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ। Thank you ਜੀ ਤੁਹਾਡਾ ਸਾਰਿਆਂ ਦਾ।
ਅਤੇ ਜਿਹੜਾ ਸਾਡਾ ਆਪਣਾ ਇਹ ਅਸੀਂ ਮਤਲਬ ਕਿ ਜਿਹੜੀ ਭਾਸ਼ਾ ਬੋਲਦੇ ਹਾਂ ਅਤੇ ਇਹ ਸਾਡੇ ਪਿੰਡ ਦੀ ਭਾਸ਼ਾ ਹੈਗੀ ਅਤੇ ਸਾਡੇ ਪਿੰਡ ਦੇ ਵਿੱਚ ਬੋਲਦੇ ਨੇ। ਅਤੇ ਮਤਲਬ ਕਿ ਅਸੀਂ ਬੋਲਦੇ ਹਾਂ ਜਿੱਦਾਂ ਹੁਣ ਅਸੀਂ ਥਾਰੈ ਮਾਰੈ ਕੇ ਕਰਿਆ ਤਾਰੈ ਕਠੈ ਗਿਆ ਥਾ, ਤਾਂ ਮਤਲਬ ਕਿ ਇਹ ਸਾਡੀ ਭਾਸ਼ਾ ਹੈਗੀ, ਸਾਨੂੰ ਵਧੀਆ ਲੱਗਦੀ ਹੈ।
ਹਾਂਜੀ, ਸਾਰੀ ਭਾਸ਼ਾ ਬੋਲਣੀ ਚਾਹੀਦੀ ਹੈ ਜੀ।
ਅਸੀਂ ਸਾਰੀਆਂ ਭਾਸ਼ਾ ਜਾਣਦੇ ਹਾਂ ਜੀ।
ਜੈਸਾ ਦੇਸ ਐਸਾ ਭੇਸ। ਅਸੀਂ ਸਾਰੇ ਤਰ੍ਹਾਂ ਦੇ ਬਣ ਜਾਂਦੇ ਹਾਂ, ਉਹੀ ਜਿਹਾ ਹੀ ਭੇਸ ਬਦਲਾ ਲੈਂਦੇ ਹਾਂ। ਜੰਗਲ ਦੇ ਵੀ, ਬਾਂਗਰ ਦੇ ਵੀ, ਬੰਗਾਲੀ ਵੀ।
ਬੰਗਾਲੀ।
ਜਿਵੇਂ ਮੈਂ ਤੈਨੂੰ ਕਹਿਣਾ ਭੈਣੇ ਸਾਡੇ ਘਰੇ ਆ ਜਾ, ਠੀਕ ਆ, ਜੰਗਲ 'ਚ ਐਂ ਕਹਿਣਗੇ।
ਹੂੰ ਹੂੰ ਹੂੰ
ਜੇ ਦੂਜੇ ਆਪਣੇ ਪਿੰਡ ਵਾਲੇ ਕਹਿਣਗੇ ਕੁੜੇ ਮਾਰੇ ਘਰੇ ਆ ਜਾ ਕੁੜੇ। ਜੇ ਜਿਹੜੇ ਬੰਗਾਲੀ ਨੇ ਉਹ ਕਹਿਣਗੇ ਹਮਾਰੇ ਬੜੀ ਹਮਾਰੇ ਬੜੀ ਆਚ ਨਾ ਆਚ ਨਾ ਹਮਾਰੇ ਬੜੀ ਆਚ ਨਾ।
ਹਾਂ, ਹਮਰੀ ਬਾੜੀ ਆਛੀ। ਹਾਂ, ਬੰਗਾਲੀ ਕਹਿੰਦੇ ਨੇ ਹਮਰੀ ਵਾੜੀ ਆਸਚੀ।
ਉਹ ਉਹ ਕਹਿਣਗੇ ਬਾੜੀ ਕਹਿਣਗੇ ਘਰ ਨੂੰ ਕਿ ਹਮਾਰੀ ਬੜੀ ਆਚ ਨਾ।
ਹਾਂ ਹਾਂ ਹਾਂ।
ਬੰਗਾਲੀ 'ਚ ਐਵੇਂ ਬੋਲਦੇ ਆ।
ਅਤੇ ਉਹ ਕ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਤਾਂ ਆਪਾਂ ਕਹਿੰਦੇ ਹਾਂ ਤੁਸੀਂ ਕੀ ਖਾਣਾ ਅਤੇ ਇੱਕ ਆਪਾਂ ਕਹਿੰਦੇ ਹਾਂ ਤੈਂ ਕੇ ਖਾਣਾ। ਅਤੇ ਫਿਰ ਇੱਕ ਭਾਸ਼ਾ ਆ ਗਈ ਮਤਲਬ ਕਿ ਇਹਦੇ ਵਿੱਚ ਬੰਗਾਲੀ ਦੇ ਵਿੱਚ, ਅਤੇ ਤੁਮ ਕੀ ਖਾਵੇ, ਤੁਮ ਕੀ ਖਾਵੇ। ਅਤੇ ਇਸ ਤਰ੍ਹਾਂ ਮਤਲਬ ਅਲੱਗ ਅਲੱਗ ਭਾਸ਼ਾ ਨੇ ਅਤੇ ਹੋਰ ਵੀ ਬਹੁਤ ਨੇ ਭਾਸ਼ਾ।
ਅਸੀਂ ਸਾਰੇ ਕਿਸੇ ਦੀ ਲੱਤ ਫੜ ਲੈਂਦੇ ਹਾਂ, ਕਿਸੇ ਦੀ ਬਾਂਹ ਫੜ ਲੈਂਦੇ ਹਾਂ, ਸਾਰਾ ਕੁਝ ਬੋਲ ਲੈਂਦੇ ਹਾਂ।
ਹੈ ਕੁੜੇ ਗੀਤਾ, ਕੀ ਖਾਏਂਗੀ ਕੁੜੀ? ਰੋਟੀ ਖਾਣੀ ਹੈ?
ਮੈਂ ਰੋਟੀ ਖਾ ਲਾਂਗੇ।
ਹਾਂ ਕੁੜੇ, ਬਾਹਰ ਘਰੇ ਆਈ ਆ ਕੁੜੇ, ਕੋਈ ਚੱਜ ਕੀ ਚੀਜ਼ ਖਾ ਲੈ।
ਲੈ ਕੁੜੇ ਖਵਾ ਦੇ ਗੁਰਦਿਆਲੋ, ਕੀ ਖਵਾਵੇਂਗੀ?
ਲੈ ਯਾ ਮੈਂ ਤਾਂ ਬਣੇ ਨਾਲ ਤੇ ਪਕੌੜੇ ਤਲ, ਨਾਲੇ ਤਾਂ ਬਣਿਆ ਮੈंने ਪਕੌੜੇ ਬਣਾ ਰੱਖਿਆ ਦੇਖ।
ਅੱਛਾ
ਹਾਂ, ਨਾਲੇ ਮਿੱਠੀਆਂ ਮੱਠੀਆਂ ਵੀ ਬਣਾ ਰੱਖੀਆਂ।
ਕੁੜੇ ਲੈ
ਚੌਲਾਂ ਕੀ ਚੌਲਾਂ ਕੀ ਪਿੰਨੀਆਂ ਵੀ ਬਣਾ ਰੱਖੀਆਂ।
ਕੁੜੇ ਬਾਸੜੀਆਂ ਕਾਹਦੇ ਕੁੜੇ, ਹਮ ਤਾਂ ਬਾਸੜੀਆਂ ਵੀ ਬਣਾਵਾਂਗੇ। ਬਾਸੜੀਆਂ ਪਾ ਮਾਰਾ ਸਾਰਾ ਗਾਮ ਮੱਥਾ ਟੇਕੈ, ਉਹ ਮੜੀਆਂ ਸਵਾਣੀਆਂ ਪਤਾ ਸਾਰੇ ਕਿਤੇ, ਫਿਰ ਬਹਾਨੇ ਨਾਲ ਮਿੱਠੀਆਂ ਰੋਟੀਆਂ ਤੇ ਗੁਲਗੁਲੇ ਤੇ ਮੱਠੀਆਂ ਖਾ ਲਿਆ ਮੈਂ ਤਾਂ।
ਅੱਛਾ। ਅੱਛਾ। ਹੂੰ ਹੂੰ ਹੂੰ। ਹਾਂ, ਮਾਰੇ ਵੀ ਰਾਤ ਨੂੰ ਪਕਾ ਕੇ ਰੱਖਾਂ ਬਾਸੜੀਆਂ ਨੂੰ, ਸਵੇਰੇ ਉੱਠ ਕੇ ਫਿਰ ਮੱਥਾ ਟੇਕ ਕੇ ਆਵਾਂ, ਨਾਲੇ ਗੀਤ ਗਾਉਂਦੀਆਂ ਜਾ।
ਅੱਛਾ। ਅੱਛਾ। ਲੈ ਆਪਣੇ ਗਾਮ ਤਾਂ ਨਹੀਂ ਪਕਾਇਆ ਕਰਦੇ, ਦੇਖ ਰਾਤ ਨੂੰ ਪਕਾਇਆ ਕਰਦੇ ਗੁਲਗੁਲੇ ਆਪਣੀ ਬੇਬੇ ਹਨਾ, ਤੜਕੀ ਨੂੰ ਟੋਕਰਾ ਐਡਾ ਤਾਂਸਲਾ ਭਰ ਕੇ, ਫਿਰ ਮੜੀਆਂ ਸਮਾਣੀਆਂ ਪਟੇਕ ਆਉਂਦੀ ਆ, ਬੁੜੀ ਮਾਤਾ ਹੈ, ਦਾਦੀ ਜਾਖਣ ਹੈ ਜਾਂ ਮਾ- ਮਾਈ ਰਾਣੀ ਹੈ, ਸਾਰੇ ਕਿਤੇ ਬਿਨ ਮੱਥਾ ਟੇਕਿਆ ਕਰਦੇ, ਆਪਾਂ ਛੋਟੇ ਛੋਟੇ ਹੋਇਆ ਕਰਦੇ।
ਹੂੰ ਹੂੰ ਹੂੰ। ਹਾਂ। ਹੋਰ ਨਿਉ ਟੀਕਾ ਮੱਥਾ ਫਿਰ। ਹਾਂ ਹਾਂ।
ਜਦ ਭੈਣੇ ਮੈਂ ਵਿਆਹੀ ਗਈ ਮਾਰੇ ਗਾਮ ਮਾਰੇ ਗਾਮ ਮੈਂ ਪੁੱਛਿਆ ਮੇਰੀ ਸੱਸ ਨੂੰ ਵੀ ਹਾਂ ਵਾਸੜੀਆਂ ਕਦੋਂ ਐ?
ਹੂੰ ਹੂੰ
ਕਹਿੰਦੀ ਵਾਸੜੀਆਂ ਆਣਗੀਆਂ ਪੁੱਤ। ਮੈਂ ਕਿਹਾ ਅੱਛਾ ਜੀ।
ਹੂੰ
ਅਤੇ ਭਈ ਉਹ ਤੋਂ ਕਹਿੰਦੀ ਮਾਰੇ ਤੋਂ ਕਹਿੰਦੀ ਦੋ ਰੋਟੀਆਂ ਪਕਾਇਆ ਕਰਾਂ ਰਾਤ ਨੂੰ ਨਾ, ਸਾਤ ਰੋਟੀਆਂ ਸਾਤ ਰੋਟੀਆਂ ਪਕਾ ਕੇ ਕਹ ਸਵੇਰੇ ਅਤੇ ਦੋ ਇਸਕੀ ਕੀ ਕਿਹਾ ਕਰਾਂ ਇਸਨੂੰ ਨਾ ਬੁੜੀ ਮਾਤਾ ਪੈ एक कैथल वाली माई रानी का उसका नाम लेकर मत्था टेक दें ਕਹਿੰਦੀ ਮਾਰੇ ਗਾਮ ਤੋਂ ਇੱਕ ਕਹਿੰਦੀ ਚੌਲ ਕਰਨਾ ਬਸ, ਚੌਲਾਂ ਦਾ ਮੱਥਾ ਟੇਕਦੇ ਆ।
ਹੂੰ ਹੂੰ। ਬੁੜੀ ਮਾਤਾ ਪੇ। ਹੂੰ ਹੂੰ ਹੂੰ।
ਕਿਲੋ ਕੁ ਸਵਾ ਕੁ ਕਿਲੋ ਕਹਿੰਦੀ ਚੌਲ ਕਰਨੇ
ਨਾ ਮਾਰਾ ਮਾਰਾ ਤਾਂ ਬਈ ਉਹ ਮਾਰਾ ਤਾਂ ਉਹੀ ਪਕਾਵਾਂ, ਗੁਲਗੁਲੇ ਪਕਾਵਾਂ ਬਈ ਮਾਰਾ ਤਾਂ।
ਵੀ ਸ਼ਾਮ ਨੂੰ ਥਾਨ ਥੂਨ ਲਿਪੈ।
ਹੂੰ।
ਮੈਂ ਕਿਹਾ ਵੀ ਥਾਰੇ ਤਾਂ ਹੋਰ ਰਿਵਾਜ ਹੈ, ਮਾਰਾ ਹੋਰ ਰਿਵਾਜ ਹੈ। ਮੈਂ ਆ ਵਧੀਆ ਚੱਲ।
ਹਾਂ
ਉਹ ਮਾਰੇ ਤਾਂ ਮਾਂ ਮੇਰੀ ਮਾਂ ਗੁਲਗੁਲੇ ਪਕਾਇਆ ਕਰਦੀ, ਮਾਰੇ ਇੰਨੇ ਗੁਲਗੁਲੇ ਫਿਰ ਤੜਕੀ ਨੂੰ ਖਾਣੇ ਪੜਿਆ ਕਰਦੇ। ਮਾਂ ਮੈਂ ਮੇਰੀ ਸੱਸ ਨੂੰ ਕਿਹਾ ਥਾਰਾ ਗਮ ਤੋਂ ਬਾਹਲਾ ਵਧੀਆ ਬੇਬੇ, ਥਾਰੇ ਗਮ ਤੋਂ ਬਸ ਦੋ ਰੋਟੀਆਂ ਪਕਾਈਆਂ, ਤੜਕੀ ਮੱਥਾ ਟੇਕਿਆ, ਠੀਕ ਹੈ।
ਹਾਂ।
ਹੁਣ ਕੌਣ ਖਾਏ ਇੰਨਾ ਮਿੱਠਾ, ਕੋਈ ਨਹੀਂ ਖਾਂਦਾ।
ਚੱਲ ਕੁੜੇ ਫਿਰ ਮੈਂ ਤਾਂ ਘਰੇ ਜਾਊਂ ਬਣੇ ਹੁਣ।
ਹੋਰ ਹੂੰ ਹੁਣ ਤਾਂ ਗਿਆ ਅੱਗਾ ਅੱਗਾ ਸਾਰੇ ਇਹ ਤਾਂ ਭੂਲ ਜਾਏਂਗੇ ਆ ਜਿਹੜੇ ਰੀਤੀ ਰਿਵਾਜ ਹੈ ਇਸ ਤਰ੍ਹਾਂ ਕੇ ਮੱਥੇ ਮੁੱਥੇ ਟੇਕਣੇ।
ਮੈਂ ਤਾਂ ਜਾਊਂ ਬਣੇ ਫਿਰ ਹੁਣ। ਚੱਲ ਚੰਗਾ ਫਿਰ ਬਣੇ। ਹਾਂ, ਸਹੀ ਸਹੀ ਬਾਤ ਹੈ, ਹੁਣ ਭੁੱਲ ਜਾ ਅੱਗੇ ਜਵਾਕ ਭੁੱਲ ਜਾਏਂਗੇ, ਸਹੀ ਬਾਤ ਹੈ।
ਹੁਣ ਤਾਂ ਗੱਟੇ ਟੇਕਾਂ ਬਸ, ਕੱਲਾ ਗੁਰਦੁਆਰੇ में ਟੇਕਿਆ ਗਲਾਸ ਕਾ ਬਸ।
ਚੰਗਾ ਫਿਰ ਮੈਂ ਜਾਊਂ।
ਕਿਆ ਨੂੰ ਉੱਠਾਂ ਜਵਾਕ
ਮੈਂ ਫਿਰ ਜਾਣਾ ਹੈ ਹੁਣ, ਤੀਨ ਵਾਲੀ ਬੱਸ 'ਤੇ ਚੜ੍ਹਨਾ ਮੈਂ ਤਾਂ।
ਉਹ ਹੁਣੇ ਜਾਏਂਗੀ ਕੁੜੇ?
ਆਹੋ, ਮੈਂ ਫਿਰ ਜਾਊਂ, ਚੰਗਾ ਫਿਰ ਆ ਜੀ ਫਿਰ ਤੂੰ ਵੀ।
ਲੈ ਠੀਕ ਹੈ ਭੈਣੇ ਆਉਂਗੀ।
ਮੈਂ ਜਾਊਂ ਫਿਰ, ਚੰਗਾ।
ਅੱਧੇ ਤਾਂ ਲੋਕ ਬਾਸੜੀਆਂ ਨੂੰ ਜਾਣਦੇ ਵੀ ਨਹੀਂ ਵੀ ਕੇ ਵਾਸੜੀਆਂ ਹੋਏ ਹਨਾ।
ਹਾਂ ਜਾ। ਹਾਂ, ਸਹੀ ਬਾਤ ਹੈ।
ਠੀਕ ਹੈ ਕੁੜੇ ਫਿਰ।
ਚੰਗਾ ਫਿਰ।
ਕੋਈ ਨਾ ਭੈਣੇ, ਮੈਂ ਫੇਰ ਆ ਫੇਰ ਆਉਂਗੀ ਤੇਰੇ ਲਈ, ਜ਼ਰੂਰ ਆਉਂਗੀ।
ਆ ਜੀ ਫਿਰ ਤੂੰ ਵੀ।
ਚੰਗਾ ਠੀਕ ਹੈ, ਠੀਕ ਹੈ, ਠੀਕ ਹੈ ਭੈਣੇ।
ਚੰਗਾ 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 ਚੰਗਾ, ਜਾਊਂ ਮੈਂ।